ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਗੁੱਗਾ ਪੀਰ ਦਾ ਇਤਿਹਾਸ, ਵੀ ਮੇਲਾ ਕਿਉਂ ਲੱਗਦਾ ਹੈ ਗੁੱਗਾ ਪੀਰ ਜੀ ਦਾ। ਇੱਕ ਰਾਜਕੁਮਾਰ ਦਾ ਨਾਮ ਸੀਗਾ ਜੀ, ਬਾਗੜ ਦੇ ਰਾਜੇ ਦਾ ਪੁੱਤ ਹੋਇਆ ਸੀ। ਮਾੜੀ ਰਾਜਸਥਾਨ ਦੀ ਭਾਸ਼ਾ ਵਿੱਚ ਮਹਿਲ ਨੂੰ ਬੋਲਿਆ ਜਾਂਦਾ ਹੈ। ਆਪਾਂ ਕਿਲ੍ਹਾ ਕਹਿ ਦਿੰਦੇ ਹਾਂ, ਪਹਿਲਾਂ ਵਾਲੀ ਭਾਸ਼ਾ ਵਿੱਚ ਚੱਲੀ ਜਾਂਦੀ ਹੈ ਬੋਲੀ। ਗੁੱਗੇ ਦੀ ਮਾੜੀ, ਗੁੱਗੇ ਦਾ ਮਹਿਲ, ਇਸ ਦੇ ਵਿੱਚ ਅੱਖਰ ਵੀਰ ਹੈ। ਵੀਰ ਦਾ ਮਤਲਬ ਹੁੰਦਾ ਜੀ ਯੋਧਾ। ਲੋਕ ਸਮਝਦੇ ਨੇ ਗੁੱਗਾ ਪੀਰ, ਪਰ ਗੁੱਗਾ ਵੀਰ ਸੀ ਉਹਨਾਂ ਦਾ ਨਾਮ, ਜਿਹੜਾ ਉਹ ਆਪਣੇ ਰਾਜ ਭਾਗ ਲਈ ਲੜਿਆ ਜਾਂ ਜ਼ੁਲਮ ਖਿਲਾਫ ਲੜਿਆ, ਉਹਦੇ ਕਰਕੇ ਵੀਰ ਬੋਲਿਆ ਜਾਂਦਾ ਸੀ। ਆਪਣੀ ਭਾਸ਼ਾ ਵਿੱਚੋਂ ਲੋਕ ਗੁੱਗਾ ਪੀਰ ਕਹਿ ਦਿੰਦੇ ਨੇ। ਆਪਣੀ ਇੱਜ਼ਤ ਦੀ ਖਾਤਰ ਕਥਾ ਕਹਾਣੀ ਸੁਣਾਈ ਜਾਂਦੀ ਹੈ। ਜਿਹੜੀ ਉਹਨਾਂ ਦੀ ਮੰਮੀ ਸੀ, ਉਹ ਦੋ ਭੈਣਾਂ ਸਨ। ਇੱਕ ਦਾ ਬੇਟਾ ਗੁੱਗਾ ਇਕੱਲਾ ਸੀ, ਦੂਜੀ ਦੇ ਦੋ ਪੁੱਤ ਸਨ, ਅਰਜਨ ਤੇ ਸਰਵਣ। ਜਿਨ੍ਹਾਂ ਦੇ ਮਹਿਲ ਰਾਜੇ ਵਿੱਚ ਗੁੱਗਾ ਮੰਗਿਆ ਹੋਇਆ ਸੀ, ਉਹ ਗੁੱਗਾ ਜਦੋਂ ਵਿਆਹੁਣ ਜਾਂਦਾ ਸੀ, ਉਹ ਮਾਸੀ ਦੇ ਪੁੱਤ ਵੀ ਉਸ ਕੁੜੀ ਨੂੰ ਹੀ ਵਿਆਹੁਣ ਚਲੇ ਜਾਂਦੇ ਨੇ ਬਿਨਾਂ ਦੱਸੇ ਤੋਂ। ਅੱਗੇ ਰਾਤ ਨੂੰ ਵਿਆਹ ਹੁੰਦਾ ਸੀ, ਉਹਨਾਂ ਨੇ ਕਹਿ ਦਿੱਤਾ ਕਿ ਇਹ ਗੁੱਗਾ ਹੈ। ਨਾਲ ਵਾਲੇ ਸਾਥੀਆਂ ਦਾ ਸੱਚ ਮੰਨ ਲਿਆ। ਉਹਨਾਂ ਨੇ ਆਪਣੀ ਧੀ ਦਾ ਵਿਆਹ ਕਰਕੇ ਤੋਰ ਦਿੱਤਾ। ਅਗਲੇ ਦਿਨ ਰਸਤੇ ਵਿੱਚ ਇਹ ਗੁੱਗਾ ਵੀ ਬਰਾਤ ਲੈ ਕੇ ਜਾ ਰਿਹਾ ਸੀ। ਉਧਰੋਂ ਅਰਜਨ ਬਰਾਤ ਲੈ ਕੇ, ਆਪਣੀ ਡੋਲੀ ਲੈ ਕੇ ਵਾਪਸ ਆ ਰਿਹਾ ਸੀ। ਮਾਸੀ ਦਾ ਵੱਡਾ ਅਰਜਨ ਵਿਆਹ ਕੇ ਲੈ ਆ ਰਿਹਾ ਸੀ। ਜਦੋਂ ਰਾਹ ਵਿੱਚ ਗੁੱਗੇ ਨੇ ਪੁੱਛਿਆ ਵੀ ਕਿਸ ਨੂੰ ਵਿਆਹ ਕੇ ਲੈ ਕੇ ਆ ਰਹੇ ਹੋ, ਉਹਨਾਂ ਨੇ ਗੁੱਗੇ ਦਾ ਮਜ਼ਾਕ ਉਡਾ ਦਿੱਤਾ। ਅਰਜਨ ਦੇ ਨਾਲ ਬੰਦੇ ਉਸ ਦੇ ਪੱਖ ਵਿੱਚ ਸਨ। 420 ਕੀਤੀ। ਮਜ਼ਾਕ ਉਡਾਉਣ ਦੇ ਗੁੱਸੇ ਵਿੱਚ ਹੁਣ ਗੁੱਗੇ ਨੇ ਦੋ ਭਰਾ ਮਾਸੀ ਦੇ ਪੁੱਤ ਮਾਰ ਦਿੱਤੇ, ਅਰਜਨ ਤੇ ਸਰਵਣ। ਜਿਹੜੀ ਡੋਲੀ ਸੀ, ਉਹ ਆਪਣੇ ਘਰ, ਆਪਣੇ ਮਹਿਲ ਵਿੱਚ ਲੈ ਗਿਆ। ਤੇ ਦੂਜੇ ਪਾਸੇ ਜੀ ਡੋਲੀ ਤਾਂ ਜਦੋਂ ਉੱਥੇ ਦੂਜੇ ਬੰਦੇ ਵੀ ਨਾਲ ਸੀ, ਉਹਨਾਂ ਦੀਆਂ ਲਾਸ਼ਾਂ ਵੀ ਨਾਲ ਚੁੱਕ ਕੇ ਲਈ ਜਾਂਦੇ ਸਨ। ਉਹ ਕਹਿੰਦੇ, ਇਹ ਕੀ ਹੋਇਆ? ਜਦੋਂ ਘਰ ਪਹੁੰਚੇ ਤਾਂ ਡੋਲਾ ਤਾਂ ਕਿਤੇ ਹੀ ਰਹਿ ਗਿਆ ਤੇ ਘਰ ਰੋਣਾ ਪੈ ਗਿਆ। ਤਾਂ ਗੁੱਗੇ ਦੀ ਮਾਂ ਨੇ ਗੁੱਸੇ ਵਿੱਚ ਆ ਕੇ ਗੁੱਗੇ ਨੂੰ ਮੱਥੇ ਲਾਉਣ ਤੋਂ ਮਨ੍ਹਾ ਕਰ ਦਿੱਤਾ ਕਿ ਤੂੰ ਆਪਣੇ ਭਰਾ ਮਾਰ ਦਿੱਤੇ। ਪਿਓ ਤਾਂ ਇੱਕ ਹੀ ਸੀ, ਭੈਣਾਂ ਅਸੀਂ ਦੋ ਹਾਂ। ਡੋਲਾ ਘਰ ਛੱਡ ਕੇ ਗੁੱਗਾ ਸਿੱਧ ਸੁਲੱਖਣ ਕੋਲ ਚਲਿਆ ਜਾਂਦਾ ਹੈ। ਫਿਰ ਉਹ ਸਿੱਧੀਆਂ ਨਿਧੀਆਂ ਉੱਥੋਂ ਸਿੱਖਦਾ ਹੈ। ਇੱਕ ਹੋਰ ਵੀ ਦੰਤ ਕਥਾ ਹੈ, ਉਹਦੇ ਵਿੱਚ ਤਾਂ ਦਿਖਾਇਆ ਵੀ ਉਸ ਤਾਂ ਪੋਤੇ ਵੀ ਹੋਏ ਨੇ, ਦੰਤ ਕਥਾ ਆਏ ਤਾਂ ਹੋਰ ਵੀ ਨੇ। ਦੁਬਾਰਾ ਮਹਿਲਾਂ ਵਿੱਚ ਜਾਂਦਾ ਹੈ, 12 ਸਾਲ ਬਾਅਦ ਆਪਦੇ ਦੁਬਾਰਾ ਮਹਿਲਾਂ ਵਿੱਚ ਜਾਂਦਾ ਹੈ ਜੀ। ਉਸ ਦੀ ਮਾਂ ਜਿਉਂਦੀ ਹੁੰਦੀ ਹੈ, ਪਰ ਜਿਹੜੀ ਮਾਸੀ ਸੀ ਉਹ ਦੁਨੀਆ ਤੋਂ ਚਲੀ ਜਾਂਦੀ ਹੈ। ਉਸ ਦੇ ਘਰ ਵਾਲੀ ਵੀ ਹੁੰਦੀ ਹੈ। ਗੁੱਸੇ ਵਿੱਚ ਮਾਂ ਨੇ ਫਿਰ ਵੀ ਉਸ ਨੂੰ ਮੱਥੇ ਲਾਉਣ ਤੋਂ, ਗੁੱਗੇ ਨੂੰ ਮੱਥੇ ਲਾਉਣ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੀ, ਮੈਂ ਤੈਨੂੰ ਮੱਥੇ ਨਹੀਂ ਲਾਉਣਾ, ਜਿਵੇਂ ਤੂੰ ਆਇਆ ਵਾਪਸ ਮੁੜ ਜਾ। ਫਿਰ ਉਹ ਗੁੱਸਾ ਮੰਨ ਜਾਂਦਾ ਹੈ, ਆਪਣੀਆਂ ਰਿੱਧੀਆਂ ਸਿੱਧੀਆਂ ਵੀ ਉਜਾਗਰ ਕਰਦਾ ਹੈ। ਫਿਰ ਜ਼ਮੀਨ ਪਾਟਦੀ ਹੈ, ਉਸ ਵਿੱਚ ਸਮਾ ਜਾਂਦਾ ਹੈ। ਜਿਹੜਾ ਘੋੜਾ ਸੀਗਾ ਜੀ ਜਾਨਵਰ, ਉਹ ਅੱਗੇ ਹਵਾ 'ਚ ਬਹੁਤ ਜ਼ਿਆਦਾ ਉੱਡਦੇ ਸੀ ਤੇ ਨਾਲ ਉਹ ਘੋੜਾ ਹੀ ਜ਼ਮੀਨ ਵਿੱਚ ਸਮਾ ਜਾਂਦਾ ਹੈ। ਹੁਣ ਜਿਵੇਂ ਬੰਸ ਦੀ ਗੱਲ ਕਰਦੇ ਹਾਂ, ਨਾਗਵੰਸ਼ ਲੋਕ ਸੀ। ਕਈ ਬੰਦੇ ਕਹਿੰਦੇ ਨੇ ਆਪਣੇ ਮੱਥੇ ਤੇ ਮੁਕਟ ਲਾ ਕੇ ਰੱਖਦਾ ਸੀ, ਸੱਪ ਪਾ ਕੇ ਰੱਖਦਾ ਸੀ। ਉਹ ਸੱਪ ਨਹੀਂ ਹੁੰਦਾ, ਉਹ ਮੁਕਟ ਦੇ ਉੱਪਰ ਨਾਗ ਦੀ ਫੋਟੋ ਹੁੰਦੀ ਸੀ, ਕਿਉਂਕਿ ਉਹਨਾਂ ਤੋਂ ਪਤਾ ਲੱਗ ਜਾਂਦਾ ਸੀ ਇਹ ਨਾਗ ਵੰਸ਼ੀ ਰਾਜੇ ਨੇ। ਗੁੱਗਾ ਪੀਰ ਦਾ ਅਸਲੀ ਗੋਤ ਚੌਹਾਨ ਸੀ। ਉਹ ਸ਼ੱਕ ਕਬੀਲੇ ਚੋਂ ਨਿਕਲਦਾ। 10ਵੀਂ ਸਦੀ ਤੱਕ ਇਤਿਹਾਸ ਪੜ੍ਹਾਇਆ ਜਾਂਦਾ ਹੈ। ਮਹਿਮੂਦ ਗਜ਼ਨੀ, ਮੁਹੰਮਦ ਗੋਰੀ ਹੋਇਆ ਤੇ ਉਹਦੇ ਵਿੱਚ ਇਤਿਹਾਸ ਨਹੀਂ, ਕਿਉਂਕਿ ਗੁੱਗਾ ਉਹ ਤੋਂ ਵੀ ਪਹਿਲਾਂ ਹੋਇਆ ਸੀ। ਜਿਹੜੇ ਬੰਦੇ ਕਹਿੰਦੇ ਵੀ ਬਾਅਦ ਹੋਇਆ, ਫਿਰ ਉਹ ਉਦੋਂ ਉਹਦੇ ਨਾਲ ਗੋਰਖਨਾਥ ਜੁੜ ਜਾਂਦਾ, ਜੇ ਬਾਅਦ ਵਿੱਚ ਹੋਇਆ ਹੁੰਦਾ। ਗੋਰਖਨਾਥ ਉਦੋਂ ਬਾਅਦ ਹੋਇਆ, ਗੰਜੀ ਗੌਰੀ ਤੋਂ ਬਾਅਦ ਗੋਰਖਨਾਥ ਹੋਇਆ। ਵੀ ਅਸਲੀ ਕਹਾਣੀ ਉਸ ਦੀ ਮਾਨਤਾ ਹੁੰਦੀ ਹੈ। ਗੋਤ ਚੌਹਾਨ, ਹੋਂਜ, ਸੇਖੋਂ, ਦਿਓਲ, ਬੋਪਾਰਾਏ, ਸਪਾਲ, ਉਸਦੇ ਕਬੀਲੇ ਦੇ ਬੰਦੇ ਗੁੱਗੇ ਨੂੰ ਮੰਨਦੇ। ਗੁੱਗੇ ਪੀਰ ਦਾ ਆਪਣਾ ਵੰਸ਼ ਖਤਮ ਹੋ ਜਾਂਦਾ ਹੈ, ਆਪਣੀ ਔਲਾਦ ਕੋਈ ਨਹੀਂ ਹੁੰਦੀ। ਗੁੱਗੇ ਦੇ ਪਿਓ ਦਾ ਨਾਮ ਰਾਜ ਕੰਸਲ ਸੀ। ਮੇਲਾ ਉਸ ਦਿਨ ਮਨਾਇਆ ਜਾਂਦਾ ਹੈ ਗੁੱਗੇ ਦਾ, ਪੂਰਨਮਾਸ਼ੀ ਹੁੰਦੀ ਹੈ ਉਸ ਦਿਨ। ਮਤਲਬ ਜਦੋਂ ਉਹ 12 ਸਾਲ ਬਾਅਦ ਆਪਣੇ ਘਰ ਆਇਆ ਸੀ ਨਾ ਜੀ, ਉਸ ਤੋਂ ਬਾਅਦ ਉਹ ਸਮਾ ਜਾਂਦਾ ਹੈ। ਉਸ ਤੋਂ ਅਗਲੇ ਦਿਨ ਪੂਰਨਮਾਸੀ ਸੀ। ਪੂਰਨਮਾਸੀ ਵਾਲੇ ਦਿਨ ਵਿੱਚ 14 ਦੀ, ਉਸ ਦਿਨ ਉਹਨਾਂ ਦਾ ਵਿਆਹ ਵੀ ਹੋਇਆ ਸੀਗਾ। 12 ਸਾਲ ਬਾਅਦ ਘਰੇ ਆਉਂਦਾ, ਧਰਤੀ ਵਿੱਚ ਸਮਾਉਂਦਾ, ਉਸ ਦਿਨ ਸਰਾਧ ਮਨਾਇਆ ਜਾਂਦਾ ਹੈ। ਜਦੋਂ ਗੁੱਗਾ ਧਰਤੀ ਵਿੱਚ ਸਮਾ ਜਾਂਦਾ ਹੈ, ਉਸੇ ਦਿਨ ਹੀ ਅੰਤ ਹੋ ਜਾਂਦਾ ਹੈ। ਅਸੀਂ ਜੀ ਜਿਵੇਂ ਇਤਿਹਾਸ ਪੜ੍ਹਿਆ ਸੀਗਾ, ਉਹ ਮੈਂ ਤੁਹਾਨੂੰ ਸੁਣਾਇਆ। ਜੇ ਤੁਹਾਨੂੰ ਸਹੀ ਲੱਗਿਆ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ ਜੀ। ਤੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ।